بالا ضروری بولو بولو جی سال اپنا لکھنٹ آ گیا جی جی بولا لگا سر جی جی آلا میں رکھ دینا میں ادا او نہیں ہے میں سکر صاحب نے کہن لگا سی گا جی میں ودان دان سبال کا جنالے تو اے صدن کرنا. دے وچن مہد کی کر دا جی وہ دان سبال کا جنالا دیرا بابا نانک راجہ سانسی اتاری تدن تان کھیم کر فروج پر فاجل کا اے سار وہ حلکے نے ਜਿਹੜੇ ਜਦੋਂ ਪਾਪ ਪਾਪ ਦੀਆਂ ਜੰਗਾਂ ਲੱਗਦੀਆਂ ਅਸੀਸ ਸਾਹਿਬ ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ ਪਲੀਜ਼ ਜੀ ਸਾਡੀ ਸੀਰੀਅਸ ਹੋ ਜਾਓ ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ 15 ਦਿਨ ਹੋ ਗਏ ਹਿਆੜਾਆਂ ਨੂੰ ਬਾਜਾ ਸਾਹਿਬ 15 ਦਿਨ ਹੋ ਗਏ ਹਿਆੜਾਆਂ ਨੂੰ ਜੇਰ ਨੂੰ ਨੈਸ ਕਰੋ ਜੇਰ ਨੂੰ ਸਾਹਿਬ ਜੀ ਵੀ ਕਾ ਸੁਣ ਲੋ ਜੀ ਇਹ ਸਾਨੂੰ ਬਖੌਲ ਕਰਦੇ ਆ 15 ਦਿਨ ਹੋ ਗਏ ਹਿਆੜਾਆਂ ਨੂੰ ਇਸスルਤਾਨ ਕੋ ਲੋਧੀ ਗਏ ਪੰਬੂਗਾਂਦ ਤੇ ਚੜ ਕੇ ਇਹਨਾਂ ਦੇ ਪੈਰ ਤੋਂ ਇੱਕ ਵੇਖ ਕਰ ਇੱਕ ਪਾਪ ਮਿਟੇ ਦੀ ਲੱਗੀ ਆ ਬੈਠਾ ਆਪਣੀ ਦਵੰਤਾ ਜਿਹੜਾ ਕਹਿੰਦਾ ਕਾਤਾ ਮੇਰਾ ਉਹਦਾ ਗੱਲਾਂ ਕਰ ਜਾਂਦੇ ਯਾਰ ਲੈ ਲੈਟੈਂਸ ਬੈਠੋ ਜਾ ਚੜ ਕੇ ਅਹੀਂ ਚੜਕ ਨਹੀਂ ਜਾਣਾ ਅਹੀਂ ਚੜਕ ਨਹੀਂ ਜਾਣਾ ਉਹ ਤੁਸੀਂ ਬੈਠੋ ਯਾਰ ਦਾ ਤੁਸੀਂ ਚਾਹ ਦੀ ਸਰਦਾਂ ਦੀ ਇਹ ਰੋਡ ਕੀਤਾ ਜਾਵੇ ਸਭ ਦੇਖੋ ਇਹਨੂੰ ਡੱਕੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਧਿਆ ਗਿਆ ਸੀਗਾ ਪਰ ਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਤੇ ਸਾਡੇ ਤੋਂ ਬਿਨਾਂ ਅਕਲ ਕੇਹ ਨੂੰ ਨਹੀਂ ਸਰ ਹਰ ਗੱਲ ਤੇ ਸਾਨੂੰ ਟੀਚਰਾ ਕਰਦੇ ਆ ਮਖੌਲ ਕਰਦੇ ਆ ਸਭ ਬਹੁਤ ਮਖੌਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਦੀ ਦੀ ਗੱਲ ਕਰਨਾ ਚਾਹੁੰਦਾ ਜਨਾਲੇ ਦੀ ਪੰਜਾਬ ਦੀ ਵੀ ਕਰਨਾ ਚਾਹੁੰਦਾ ਜਨਾਲਾ ਸਰ ਸਵਾਦ ਦੇ ਉੱਤੇ ਆ ਅਸੀਂ ਜੰਗਾ ਦੀ ਮਾਦਵੀ ਚੱਲਦੇ ਆ ਅਸੀਂ ਸੱਜੋ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗਲਤੋ ਕਰਨੀ ਚਾਹੀਦੀ ਸੀਗੀ ਸਪੀਕਰ ਸਾਹਿਬ ਕੋਨੇ ਵਾਲ ਮਾਥੀ ਵਾਲ ਸਿੰਗੋ ਕੇ ਨਿਸੋ ਕੇ ਜੱਟਾ ਪਸ਼ੀਆ ਸਜਾਦਾ ਰੂੜੇ ਵਾਲ ਮੰਗਲ ਸੋ ਦਰਿਆ ਬੂਸਾ ਬਲਕ ਬੂਨਾ ਸਦਮਤ ਤੁਹਾਨੂੰ ਫਟੋ ਕਰ 30 ਪਿੰਡ ਇੱਕ ਮਿੰਟ ਦੇ ਵਿੱਚ ਦੇ ਦਨਾ ਉਹ ਲੋਕ ਅਜ ਸਦਨ ਦੇਖ ਰਹੇ ਆ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਦੇਤ ਆ ਗਈ ਐ ਸਾਡਾ ਸਦਨ ਨਾਲ ਵੇਖਦੇ ਆ ਕਿ ਸਦਨ ਨਾਲ ਸਾਡੇ ਨਾਲ ਕੀ ਫੈਸਲਾ ਕਰਦਾ ਉਹ ਸਦਨ ਚ ਕੀ ਹੋ ਰਿਹਾ ਸਦਨ ਚ ਵੇਖੋ ਕੀ ਹੋਗਾ ਦੋਸ਼ ਲਾਵੇ ਸਭ ਦੋਸ਼ ਤੇ ਦੋਸ਼ ਆਹ ਕਰਤਾ ਜੀ ਤੁਸੀਂ ਆਹ ਕਰਤਾ ਜੀ ਸਾਡਾ ਆਪਣਾ ਵੀ ਕਦੀ ਲੈ ਕੇ ਆ ਕੇ ਉਹ ਕਿ ਤੁਸੀਂ ਕੀ ਕੀਤਾ ਤੁਸੀਂ ਹਮੇਸ਼ਾ ਹੁੰਦੇ ਹੋ ਤੁਸੀਂ ਆਹ ਕਰਤਾ ਗੋਲ ਸਾਹਿਬ ਨੇ ਆਹ ਕਰਤਾ ਫਲਾਣੇ ਨੇ ਆਹ ਕਰਤਾ ਮੇਰੀ ਬੇਨਤੀ ਹੈ ਸਰ ਇਹਨਾਂ ਪਿੰਡਾਂ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਸਰ ਅਵੇਤ ਬਾਗੀ ਉੱਥੇ ਮਾਲੂ ਥਲ ਬਣ ਗਿਆ ਸਰ ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਕੰਡਿਆਂ ਵਾਲੀ ਤਾਲ ਤੋਂ ਬਾਹਰ ਰਹਿੰਦਾ ਕਿਸਾਨ ਉਨ ਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦਾ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲ ਤਾਂ ਆ ਗਿਆ ਸੀਗਾ ਐਦਾਂ ਮਜ਼ਾਕ ਤਾਂ ਆ ਗਿਆ ਸੀਗਾ ਜਿੰਨਾ ਮੱਸੀ ਮਜ਼ਾਕ ਡਾਲੋ ਜਿੰਨਾ ਮੱਸੀ ਮਜ਼ਾਕ ਡਾਲੀ ਦਿਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀਗਾ ਅੱਜ ਸਰ ਜਾ ਕੇ ਦੇਖੋ ਹੌਸ ਦੀ ਇੱਕ ਕਮੇਟੀ ਬਣਾਓ ਮਦਾਨ ਸਵਾਦੀ ਇੱਕ ਕਬੇਤੀ ਬਣਾ ਆਵਾਜ਼ੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵਾਲੀਵਾਸ ਉਹਦਾ ਦੇਣਦਾਰ ਕੌਣ ਕਿੱਥੇ ਗਿਆ ਕੇਂਦਰ ਸਰਕਾਰ ਸਾਹਿਬ ਅਸੀਂ ਕਹਿ ਰਹੇ ਸੀ ਜੇ ਸਰ ਗੋਲਨੀ 88 ਜੀ ਵਗੀ ਆ 60 80 ਦੇ ਸਭ ਤੋਂ ਜ਼ਿਆਦਾ ਗਈ ਆ سارے ਮੁੱਦੇ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਰ-ਬਾਰ ਕਹਿੰਦੇ ਆ ਤੇ ਕੇਂਦਰ ਸਰਕਾਰ ਦਖਲਦਾ ਜੀ ਕਰੇ ਅਸੀਂ ਬਾਦਰ ਤੇ ਲੜਦੇ ਆ ਅਸੀਂ ਬਾਦਰ ਤੇ ਬੈਈਏ ਆ 4 ਮਹੀਨੇ ਪਹਿਲਾਂ ਸਦੂਲ ਦੀ ਜੰਗ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੁਣ ਫੇਰ ਦੁਬਾਰਾ ਸਦਾ ਸਭ ਕੁਝ ਉਜੜ ਗਿਆ ਸਾਡੇ ਟਰੈਕਟਰ ਸਾਡੀ ਤੁਸੀਂ ਫਸਲਾ ਫਸਲਾ ਜਿਹੜੀਏ ਖੁਰਦੀਆਂ ਵੇਖੀ ਆਣ ਗਿਆ ਅਜ ਨਾਲ ਦੀ ਧਰਤੀ ਦੇ ਉੱਤੇ ਟਰੈਕਟਰ ਟਾਲੀਆਂ ਤੰਬਾਈਆਂ ਹੱਲਾ ਸਭ ਲੋਕਾਂ ਦੇ ਘਰ ਵਰਗੇ ਲੋਕਾਂ ਦੇ ਘਰ ਵਰਗੇ ਸਾਬ ਗਰੀਬਾਂ ਦੇ ਕਾ ਜੜ ਕੇ ਫਸਲਾਂ ਜੜ ਗਿਆ ਕਮਾ ਜੜ ਕੇ ਤੇ ਲੀਡਰ ਕਿਹੜੇ ਕਮਾ ਨੂੰ ਲੱਗਿਆ ਕਿ ਵੋਟਾਂ ਕਿੱਦਾਂ ਬਣੀਆਂ ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿੱਦਾਂ ਬਣਨ ਸਾਨੂੰ ਮਾਝਾ ਕਿੱਦਾਂ ਮਿਲੇ ਕੌਣ ਦੇਊਗਾ ਮਾਝਾ 20 ਲੱਖ ਦਾ ਕਿਲਾ ਸੀਗਾ ਉੱਥੇ 20 ਲੱਖ ਦਾ ਸਰ ਕਿਲਾ ਸੀਗਾ ਜਿੱਥੇ ਅੱਜ 8-8 ਫੋਟੇ ਦੇ ਚੜ ਗਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਮਾਝੋਕ ਸਦਾ ਭਗਵਾਨ ਸਿੰਘ ਮਾਝੀ ਤੁ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਆ। ਆ ਤੁਸੀਂ ਜਾ ਕੇ ਆਏ ਹੋ। ਤੁਸੀਂ ਬਹੁਤ ਉੱਥੇ ਸੇਵਾ ਕੀਤੀ ਐ, ਬੜਾ ਕੰਮ ਕੀਤਾ, ਬੜਾ ਦਰਦ ਐ। ਮੈਂ ਸਹਿਮਤ ਐ ਇਸ ਗੱਲ ਨਾਲ, ਲੇਕਿਨ ਹੁਣ ਸਮੇਰੀ ਕਮੀ ਐ, ਵਾਈਂਡ ਅਪ ਕਰ ਲੋ। ਮੈਂ ਮੇਰਾ ਦਿੱਲੀ ਕਰਦਾ ਰੋਕਣ ਨੂੰ ਲੇਕਿਨ ਸਾਰਿਆਂ ਨੇ ਬੋਲਣਾ। ਮੈਂ ਸਭ ਦੋ ਤਿੰਨ ਗੱਲਾਂ ਕਹੋ ਗਿਆ। ਅਸੀਂ ਅਸੀਂ ਸਭ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਦੇਪ ਪਾਲਸੀ ਲਾਗੂ ਕੀਤੀ ਜਾਵੇ। ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਸਾਨ ਆਪਣੀਆਂ ਜ਼ਮੀਨਾਂ ਤੋਂ ਰਹਿਤ ਕੱਢ ਰਏ ਆ ਸਰ ਕੰਡੇਆ ਦੀ ਤਾਹ ਤੋਂ ਬਾਅਦ ਜਿੱਥੇ ਬੀਆ ਸਰ ਦੇ ਗੇਟ ਲੱਗੇ ਆ ਸੱਤ ਸੱਤ ਫੁੱਟ ਦੇ ਰੇਟ ਸੱਦ ਇਹਨਾਂ ਨੂੰ ਪੁੱਛੋ ਕਿੱਦਾਂ ਨਿਕਲੂਗੀ ਉਹ ਕਿੰਦੇ ਸਰਕਾਰ ਦੇ ਅੰਦਰ ਆਉਂਦੇ ਆ ਜੋ ਸਾਡੇ ਦੇ ਕਾਨੂੰਨ ਲਾਗੂ ਕਰਦੇ ਆ ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇਰੇ ਚਾਹੁੰਦੇ ਹੋ 50 ਕਿਲੋਮੀਟਰ ਬੀਅਸਵ ਦੇ ਅੰਦਰ ਆਉਂਦੇ ਹੋ ਸਾਲ ਹੋਣੀ ਹੀ ਆ ਹੀ ਹੁੰਦੇ ਹੁਣ ਕਿੱਥੇ ਕਹਿੰਦੇ ਸਰਕਾਰ ਸਾਹਿਬ ਹੁਣ ਕਿੰਦੇ ਸਰਕਾਰ ਕਿੱਥੇ ਆ ਹੁਣ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਏ ਪੱਕੇਲੇ ਦਾ ਕਿੰਨੇ ਦੇਣਾ ਸਭ ਉੱਥੇ ਅਜਾਦਾ ਇੱਕ ਵੀ ਜੁਰਗੀ ਆਓ ਮੈਂ ਤੁਹਾਨੂੰ ਦੱਸਦਾ ਕਿੰਦਾ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੱਬੇ ਆਪਣੇ ਕੱਢ ਰਹੇ ਆ ਰਾਵੀ ਦੇ ਵਿੱਚੋਂ ਦੱਬੇ ਟਰੈਕਟਰ ਲੋਕ ਕੱਢ ਰਹੇ ਆ ਸੋ ਆਪਕਾ ਸੱਚ ਸਜੀਦਾ ਹੋਣਾ ਚਾਹੀਦਾ ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ ਪਰ ਲੋਕ ਪਿਆਰੇ ਦੇ ਵੇਖਣ ਦੇ ਅੱਜ ਦੇ ਸੈਸ਼ਨ ਨੂੰ ਸਤਾਂਕੋਲੋਦੀ ਦੇ ਲੋਕ ਵੇਖਣ ਦੇ ਸਤਾਂਕੋਲੋਦੀ ਦੇ ਲੋਕ ਦੇਖਦੇ ਅਸਲ ਫੋਜਪੋਲ ਦੇ ਦੇਖਦੇ ਪੱਟੀ ਦੇ ਦੇਖਦੇ ਲਾਲਜੀਤ ਭੁੱਲਤ ਬੈਠਾ ਸਭ ਤੋਂ ਦੇਖਦੇ ਆ ਕਿ ਸਦਨ ਸਾਡੇ ਬਾਦ ਕੀ ਕਹਿੰਦਾ ਤੇ ਸਦਨ ਸਦਨ ਦਾ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਬڑے بڑے ਵੱਡੇ ਮਹਾਪੁੱਛਾ ਜੀ ਨਾਲੇ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਕਾਸੇ ਵਾਲੇ ਸੰਤ ਸਤ ਸੁਦਾਨ ਸਿੰਘ ਜੀ ਬਾਬਾ ਜਗਤਾ ਸਿੰਘ ਜੀ ਤੰਦ ਦਾ ਵਾਲੇ ਬਾਬਾ ਸੁੱਖਾ ਸਿੰਘ ਸਹਾਰੀ ਜਾਵੇ ਸਭ ਅੱਥੇ ਬੰਦ ਬੰਦ ਕੇ ਸੇਵਾ ਕਰਦੇ ਆ ਗਿਆਨੀ ਨਕੀਤ ਸਿੰਘ ਜੀ ਕਾਲ ਤਖ ਦੇ ਸਾਬਕਾ ਜ਼ਾਇਦਾਦ ਬਾਬਾ ਸਾਹਿਬ ਦੇ ਹੱਦ ਗ੍ਰੰਥੀ ਭਾਈ ਬਲਦੇਵ ਸਿੰਘ ਮਡਾਵਾ ਆਪਣੀਆਂ ਟੀਮਾਂ ਲੈ ਕੇ ਸਰ ਕੰਮ ਕਰ ਰਿਹਾ ਸਭ ਮੈਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਵੀ ਲੱਗੇ ਸਾਡੇ ਐਮਪੀ ਸਾਹਿਬ ਸੰਗੀ ਸਾਹਿਬ ਸਭ ਦਿੱਲੀ ਤੋਂ ਆ ਕੇ ਹੋ ਸਾਡੇ ਨਾਲ ਟ੍ਰੈਕਟਰ ਤੋਂ ਆਉਂਦੇ ਆ ਸਭ ਕਿੱਥੇ ਗਏ ਅੱਜ ਇਹਨਾਂ ਨੇ 75 ਸਾਲ ਦੀ ਸੇਵਾ ਦੇ ਚਾਦ ਕੀਤਾ ਕਿੱਥੇ ਗਏ ਕਿੱਥੇ ਗਏ ਸਾਹਿਬ ਬੰਗੂ ਘਾਟਾਂ ਤੋਂ ਚੜ ਗਏ ਜੀ ਉਸ ਵੱਲੋਂ ਗੱਲ ਬਲੇ ਕਿੱਥੇ ਗਏ ਸਾਹਿਬ ਸੋਨਾ ਪੈ ਗਈ ਸਾਡੀ ਸੋਨਾ ਸੁਣੋ ਸੁਣੋ ਬਾਜੋ ਸਭ ਸੁਣੋ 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 ਸੁਣਾ ਕਿੱਥੇ ਜਾਓ ਸੁਣੋ ਉਹ ਸੁਣੋ ਜੀ ਰਿਡਸ ਕਰੋ ਉਹ ਸੁਣੋ ਜੋ ਵੀ ਕੁਝ ਚੇਰ ਦੀ ਆਗਿਆ ਤੋਂ ਬਿਨਾ ਕਿਹਾ ਜਾਂਦਾ ਰਿਕਾਰਡ ਨਹੀਂ ਕੀਤਾ ਜਾਵੇ ਚੇਰ ਨੂੰ ਰਿਡਸ ਕਰੋ ਮੈਂ ਚੇਰ ਨੂੰ ਰਿਡਸ ਕਰਾਂ ਮਹਾਮਾਨ ਨੂੰ ਤੁਸੀਂ ਕਰੋ ਤੁਸੀਂ ਬੈਠੋ ਜੀ ਬਾਜਾ ਜੀ ਬੈਠੋ ਤੁਸੀਂ ਸਾਬ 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 ਪ੍ਰੈਜ਼ੀਡੈਂਟਾ ਸੁਣੋ ਤੁਸੀਂ ਤੁਸੀਂ ਦੋ ਵਾਰ ਗੱਲ ਕੁੜੀ ਨਾਲ ਦੋਨਾਂ ਨੂੰ ਹੀ ਇਸ ਅਬਾਊਟ ਟ ਫਿਨਿਸ਼ ਹੀ ਇਸ ਅਬਾਊਟ ਟੂ ਫਿਨਿਸ਼ ਫਾਜ਼ਿਲ ਹੀ ਇਸ ਅਬਾਊਟ ਟੂ ਫਿਨਿਸ਼ ਜੀ ਜੀ ਬੜੇ ਬੜੇ ਮਹਬੂਬ ਸਿੱਖ ਉੱਤਰਾਖੰਡ ਤੋਂ ਜੁਪੀ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਟਰਾਲੀਆਂ ਪਸ-ਪਸ ਕੇ ਟਰੱਕ-ਟਰੱਕ ਪਸ ਕੇ ਉਹਨਾਂ ਨੇ ਸਾਰੀ ਬਾਹ ਫੜੀ ਸਾਲ ਲੀਡਰ ਗਏ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਛ ਨਹੀਂ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਅੱਜ ਵੀ ਕਹਿੰਦਾ ਹੌਸਲੇ ਵਿੱਚ ਤੇ ਜਿਹਨਾਂ ਨੇ ਉਹ ਦਬਾ ਦਾ ਪਾਣਾ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ ਸੈਦਾ चौहान ਦੇ ਨਾਲ ਮੀਟਿੰਗ ਕੀਤੀ ਮੈਂ ਕਿ ਸਾਨੂੰ 2000 ਕਰੋੜ ਰੁਪਏ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਾਬ ਇਹਨਾਂ ਦਾ ਮੇਤਾ ਆਇਆ ਆ ਜਿਹੜਾ ਜਾਦੇ ਕਿੰਨ ਦੇ ਇਹਨਾਂ ਦਾ ਮੇਤਾ ਆਇਆ ਸੋਲਗੰਦੀ ਜੀ ਸਾਨੂੰ ਬੜੀ ਮੀਤ ਸੀ ਮੈਂ ਕਿਹਾ ਚਲੋ ਅੱਜ ਆਏ ਤਾਂ 20 ਦਿਨ ਬਾਅਦ ਆਇਆ ਮੈਠਾ 20 ਦਿਨ ਬਾਅਦ ਆਇਆ ਚਲੋ ਕੋਸੇ ਕੋਈ ਤੇ ਦੇਖੇ ਜਾਣਗੇ ਅੱਜ ਫੇਰ ਮੈਂ ਸਬਿੱਗਲ ਸਾਹਿਬ ਫੇਰ ਮੈਂ ਕੈਲਕੂਲੇਟਰ ਕਰਾਇਆ ਸੀਗਾ 100 ਜਿਹੜੇ ਜਿਹੜੇ ਮਾਜੋਬ ਸਿੱਖਿਤਾ ਇਹਦੇ ਨੇ ਉਹਨਾਂ ਦਾ ਨਾਮ ਸਪੰਦ ਕੀਤਾ ਜਾਵੇ ਠੀਕ ਹੈ ਚਲੋ ਮੈਂ ਕਹਿ ਤਾ ਤੱਕ ਹੋ ਜੋ ਹੋ ਗਿਆ ਮੈਂ ਆਪਣੀ ਗੱਲ ਕਹਿ ਦਿੱਤੀ ਆ ਲੈਟ ਹਿਮ ਕੰਪਲੀਟ ਲੈਟ ਹਿਮ ਕੰਪਲੀਟ ਪਾਓ ਲੈਟ ਹਿਮ ਕੰਪਲੀਟ ਸੋ ਕਰ ਤੇ ਜਾ ਜੀ ਬੋਲੋ ਜੀ ਇਹਨੋ ਪਹਿਲੇ ਗੱਲ ਇਹ ਸਰ ਇਹ ਆਪਣੀ ਇੱਕ ਪੁਆਇੰਟ ਆਫ ਆਰਡਰ ਹੈ ਪੁਆਇੰਟ ਆਫ ਕਰਨ ਕੋ ਨਹੀਂ ਕਰ ਰਹੇ ਸਾਡਾ ਲੀਡਰ ਉੱਥੇ ਆਇਆ ਹੀ ਇਜ਼ ਨਾਟ ਅ ਮੈਂਬਰ ਆਫ ਦੀ ਠੀਕ ਹੈ ਹੋ ਗਿਆ ਤੁਹਾਡੀ ਗੱਲ ਆ ਗਈ ਨੰਬਰ 1 ਨੰਬਰ 1 ਹੋ ਗਿਆ ਜੀ ਹੋ ਗਿਆ ਮੇਰੀ ਇੱਕ ਸੁਣੋ ਤਾਂ ਸਹੀ ਬੈਠੋ ਬਾਜਵਾ ਜੀ ਆਪੇ ਬਾਰੀ ਬਾਰੀ ਇੰਟਰਰਪਟ ਕਰਦੇ ਚਲੋ ਜੀ ਬੋਲੋ ਬੋਲੋ ਜੀ ਬੋਲੋ ਉਹ ਬੈਠੋ ਤੁਸੀਂ ਸਾਹਿਬ ਬੋਲੋ ਬੋਲੋ ਸਾਹਿਬ ਸਾਬ ਜੀ ਵੀ ਕਸੂਨੋ ਬੈਠੋ ਜੀ ਲੈਟੋ ਉਹ ਬਾਹਰ ਤ ਜਾਓ ਆਪਣਾ ਤੁਸੀਂ ਕੰਟੀਨਿਊ ਕਰੋ ਢਾੜੀਵਾਲ ਸਾਹਿਬ ਜੋ ਵੀ ਕੁਝ ਚੇਹਰ ਦੀ ਆਗਿਆ ਤੋਂ ਬਿਨਾ ਕਿਹਾ ਜਾ ਰਿਹਾ ਰਿਕਾਰਡ ਨਾ ਕੀਤਾ ਜਾਵੇ ਢਾੜੀਵਾਲ ਸਾਹਿਬ ਕੰਟੀਨਿਊ ਕਰੋ ਮੈਂ ਮੈਂ ਗੱਲ ਕਹਿ ਦਿਆ ਸਾਬ ਤੇ ਬਹੁਤ ਲੋਕ ਆਏ ਬਹੁਤ ਲੋਕ ਸਾਡੀ ਸਰਕਾਰ ਕਹੋ ਜੇ ਬੋਲੋ ਸਰ ਸੇਵਾ ਬਾਬਾ ਜੀ ਨੂੰ ਸਭ ਤੇ ਬੈਠੀ ਦੋ ਠੀਕ ਹੈ ਜੀ ਹੋਰ ਕੋ ਬੋਲਣਾ ਹੈ ਕਿ ਨਕਸ਼ੇ ਜਰਾ ਜੀ ਮੈਂ ਬੋਲਾਂਗਾ ਮਹਾਰਾਜ ਤੁਸੀਂ 15 ਮਿੰਟ ਲੈ ਗਏ ਚਲੋ ਇਹ ਬੋਲਣਾ ਤੂੰ ਦਬਾਓ ਤੁਸੀਂ ਬਾਪੜੀ ਗਾ ਤੁਸੀਂ ਆਲਦੀ ਗੱਲ ਜਾਰੀ ਰੱਖੋ ਜੀ ਮੈਂ ਮੈਂ ਖਾਲੇ ਟਿਆ ਦੇ ਅਸਿਸਰ ਅਮਰ ਸਾਹਿਬ ਚਲੋ ਬੋਲੋ ਜੀ ਤੁਸੀਂ ਬੋਲੋ ਜੀ ਆ ਨਾ ਉੱਤੇ ਜਵਾਬ ਦੇਣ ਲੱਗਾ ਜੇ ਆ ਜਦਾ ਬਾਜਾ ਸਾਹਿਬ ਕਹਵੇ ਇੱਕ ਨਾ ਟੁੱਟੀ ਦੀ ਇਹ ਗੱਲ ਕਾਵੇ ਸਭ ਮੇਰਾ ਪੀਆ ਮੁਖਤਾਰ ਆਵਾਜ਼ ਸੁਖਾਵਾ ਮੁੰਡਾ ਇਹ ਕਿ ਕ੍ਰਿੰਦਰ ਕਾਂਗਰਸੀ ਇੰਨੀਆਂ ਬੇਹਜ਼ੂਲ ਗੱਲਾਂ ਕਰਦੇ ਜੇ ਮੇਰੇ ਪੀਏ ਦੀ ਜ਼ਮੀਨ ਸਭ ਤੋਂ ਹੋ ਜਾਵੇ ਸਭ ਇੱਕ ਕਨਾਵ ਕੋ ਕੋ ਚਾਵੇ ਕੋਈ ਜ਼ਮੀਨ ਹੈ ਕਹਿੰਦੇ ਜੀ ਉਹਦੇ ਨਾਲ ਕੁੜਾਦੀ ਮੇਰਾ ਨਾਮ ਰਹਿਦਾ 24 ਘੰਟੇ ਮੇਰਾ ਕਰ ਦਿੰਦਾ ਸਭ ਮੈਂ ਪਿੰਡ ਦੇ ਤੋਂ ਟੜਿਆਂ ਦੇ ਆਪੋ ਜੀ ਤੋਰਤੀਆਂ ਹੀ ਬਣਾਉਂਦੀ ਸਭ ਕੁਝ ਕਰਦਾ ਮੈਂ ਆਖੋ ਗੱਲ ਕਹਿ ਰਿਹਾ ਸੀਗਾ ਸਮਝੋ ਜੀ ਰਾਜਵਾ ਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਐ ਜਿਨ੍ਹਾਂ ਦੇ ਕੰਮ ਰੁੜ ਗਏ ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ ਘਰ ਖਰਾਬ ਹੋ ਗਏ ਬਿਮਾਰੀਆਂ ਪੈ ਗਈਆਂ ਫੱਜੂ ਰੁੜ ਗਏ ਅਬ ਰਾਜਨੀਤੀ ਕਰਨ ਲੱਗੇ ਐ ਮੈਡਮ ਕੰਪਲੀਟ ਇਹਨਾਂ ਨਾਲ ਲੋਕ ਦੇਖਦੇ ਆ ਇਹਨਾਂ ਨਾਲ ਲੋਕ ਦੇਖਦੇ ਵੀ ਉਹਨਾਂ ਨੇ ਕੀ ਕੀਤਾ ਸਭ ਮੈਂ ਤੇਰੀ ਗੱਲ ਕਹਿਣੀ ਚਾਹੁੰਦਾ ਅਮਨ ਖੇਰ ਜ਼ਿੰਕ ਸ਼ਹਿਰੀ ਕਲਸੀ ਵੇਖੋ ਜੀ ਸ਼ਹਿਰੀ ਕਲਸੀ ਜੀ